ਮਾਲਟਨ ਵਿਖੇ ਸ੍ਰੀ ਗੁਰੂ ਸਿੰਘ ਸਭਾ ਗੁਰਦੁਆਰਾ ਸਾਹਿਬ ਦੇ ਵਿੱਚ ਪਹਿਲੀ ਵਾਰ ਐਕਸਪੀਰੀਅੰਸ ਸਿੱਖੀ ਦੇ ਵੱਲੋਂ ਪਾਵਰ ਲਿਫਟਿੰਗ ਦਾ ਮੁਕਾਬਲਾ ਕਰਵਾਇਆ ਗਿਆ ਹੈ। ਐਕਸਪੀਰੀਅੰਸ ਸਿੱਖੀ ਦੇ ਵੱਲੋਂ ਹਰ ਸਾਲ ਕੈਲਡਨ ਦੇ ਵਿੱਚ ਹੀ ਫੇਅਰ ਗਰਾਊਂਡਸ ਦੇ ਵਿੱਚ ਇੱਕ ਸਮਾਗਮ ਵੀ ਕਰਵਾਇਆ ਜਾਂਦਾ ਹੈ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਹਾਜ਼ਰੀ ਲਗਵਾਉਂਦੀਆਂ ਹਨ ਅਤੇ ਇਸ ਵਾਰ ਉਸ ਸਮਾਗਮ ਹੋਣ ਤੋਂ ਪਹਿਲਾਂ ਹੀ ਐਕਸਪੀਰੀਅੰਸ ਸਿੱਖੀ ਦੇ ਵੱਲੋਂ ਮਾਲਟਨ ਗੁਰਦੁਆਰਾ ਸਾਹਿਬ ਵਿਖੇ ਪਾਵਰ ਲਿਫਟਿੰਗ ਦਾ ਮੁਕਾਬਲਾ ਕਰਵਾਇਆ ਗਿਆ, ਜਿਸ ਦੇ ਵਿੱਚ ਵੱਖ-ਵੱਖ ਉਮਰ ਵਰਗ ਦੇ ਲੜਕੇ ਅਤੇ ਲੜਕੀਆਂ ਦੇ ਵੱਲੋਂ ਭਾਗ ਲਿਆ ਗਿਆ। ਇਸ ਮੌਕੇ ਤੇ ਪਹੁੰਚੇ ਹੋਏ ਸਾਰੇ ਪਾਰਟਿਸਪੈਂਟਸ ਦੇ ਵੱਲੋਂ, ਜਿੰਨੇ ਇੱਥੇ ਦਰਸ਼ਕ ਦੇਖਣ ਦੇ ਲਈ ਪਹੁੰਚੇ ਹੋਏ ਸਨ, ਉਹਨਾਂ ਦੇ ਵੱਲੋਂ ਖੂਬ ਤਾਰੀਫ ਕੀਤੀ ਗਈ ਅਤੇ ਕਿਹਾ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਐਕਸਪੀਰੀਅੰਸ ਸਿੱਖੀ ਵੱਲੋਂ ਅਜਿਹੇ ਮੁਕਾਬਲੇ ਕਰਵਾਉਂਦੇ ਰਹਿਣਾ ਚਾਹੀਦਾ ਹੈ। ਹੋਰ ਇਸ ਮੁਕਾਬਲੇ ਦੇ ਵਿੱਚ ਕੀ ਕੁਝ ਹੋਇਆ, ਇਸ ਰਿਪੋਰਟ ਦੇ ਵਿੱਚ ਜਾਣਦੇ ਹਾਂ। ਮਾਲਟਨ ਵਿੱਚ ਸਥਿਤ ਸ੍ਰੀ ਗੁਰੂ ਸਿੰਘ ਸਭਾ ਗੁਰਦੁਆਰਾ ਸਾਹਿਬ ਵਿਖੇ ਬਾਰਾਂ ਜੁਲਾਈ ਨੂੰ ਸੰਤ ਜਰਨੈਲ ਸਿੰਘ ਜੀ ਪਾਵਰ ਲਿਫਟਿੰਗ ਦਾ ਮੁਕਾਬਲਾ ਕਰਵਾਇਆ ਗਿਆ। ਇਸ ਮੁਕਾਬਲੇ ਵਿੱਚ ਔਰਤਾਂ ਵੀ ਸ਼ਾਮਲ ਸਨ। ਐਕਸਪੀਰੀਅੰਸ ਸਿੱਖੀ ਵੱਲੋਂ ਮਾਲਟਨ ਵਿੱਚ ਇਹ ਮੁਕਾਬਲਾ ਪਹਿਲੀ ਵਾਰ ਕਰਵਾਇਆ ਗਿਆ ਹੈ। ਇਸ ਮੌਕੇ ਤੇ ਗੁਰਦੁਆਰਾ ਸਾਹਿਬ ਦੀ ਪਾਰਕ ਵਿੱਚ ਟੈਂਟ ਲਗਾਇਆ ਗਿਆ ਸੀ, ਜਿੱਥੇ ਦਰਸ਼ਕਾਂ ਲਈ ਬੈਠਣ ਲਈ ਖੁੱਲੀ ਥਾਂ ਸੀ ਅਤੇ ਨਾਲ ਹੀ ਖਾਣ ਪੀਣ ਦਾ ਵੀ ਪ੍ਰਬੰਧ ਕੀਤਾ ਗਿਆ ਸੀ। ਇਸ ਮੁਕਾਬਲੇ ਵਿੱਚ ਹਰ ਉਮਰ ਵਰਗ ਦੇ ਨੌਜਵਾਨ ਲੜਕੇ ਲੜਕੀਆਂ ਵੱਲੋਂ ਭਾਗ ਲਿਆ ਗਿਆ। ਇਸ ਮੌਕੇ ਤੇ ਪ੍ਰਬੰਧਕਾਂ ਨਾਲ ਵੀ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਨੌਜਵਾਨ ਪੀੜ੍ਹੀ ਨੂੰ ਚੰਗੇ ਪਾਸੇ ਜੋੜਨ ਲਈ ਇਹ ਉਪਰਾਲਾ ਇੱਥੇ ਪਹਿਲੀ ਵਾਰ ਕਰਵਾਇਆ ਗਿਆ ਹੈ, ਤਾਂ ਜੋ ਨੌਜਵਾਨ ਲੜਕੇ ਲੜਕੀਆਂ ਆਪਣੀ ਸਿਹਤ ਦਾ ਧਿਆਨ ਰੱਖਣ ਅਤੇ ਨਸ਼ਿਆਂ ਤੋਂ ਦੂਰ ਰਹਿਣ। ਪ੍ਰਬੰਧਕਾਂ ਨੇ ਦੱਸਿਆ ਕਿ ਪਿਛਲੇ ਲੰਬੇ ਸਮੇਂ ਤੋਂ ਇਹ ਮੁਕਾਬਲਾ ਕਰਵਾਉਣ ਦੀ ਤਿਆਰੀ ਕੀਤੀ ਜਾ ਰਹੀ ਸੀ।
ਤੇ ਸਾਡੇ ਨਾਲ ਆਰਗੇਨਾਈਜ਼ਰ ਟੀਮ ਦੇ ਵਿੱਚੋਂ ਗੁਰਜੋਤ ਸਿੰਘ ਜੀ ਵੀ ਮੌਜੂਦ ਨੇ। ਇਹਨਾਂ ਦੇ ਵੱਲੋਂ ਖੁਦ ਵੀ ਇੱਥੇ ਪਾਵਰ ਲਿਫਟ ਕੀਤਾ ਜਾਏਗਾ ਤੇ ਇਹਨਾਂ ਤੋਂ ਆਰਗੇਨਾਈਜ਼ਰਸ ਦੇ ਬਾਰੇ ਪੁੱਛਦੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਇਹਨਾਂ ਨੂੰ ਲੱਗਿਆ ਕਿ ਕੰਪੀਟੀਸ਼ਨ ਕਰਵਾਉਣਾ ਚਾਹੀਦਾ। ਸਤਿ ਸ਼੍ਰੀ ਅਕਾਲ ਗੁਰਜੋਤ।
ਵਾਹਿਗੁਰੂ ਜੀ ਕਾ ਖਾਲਸਾ, ਜੀ ਫਤਿਹ ਜੀ। ਤੇ
ਤੇ ਇਹ ਐਕਸਪੀਰੀਅੰਸ ਸਿੱਖੀ ਵੱਲੋਂ ਪਹਿਲੀ ਵਾਰ ਕਰਵਾਇਆ ਜਾ ਰਿਹਾ ਆ, ਤੇ ਕਿਸ ਤਰ੍ਹਾਂ ਦੇ ਨਾਲ ਮਨ ਦੇ ਵਿੱਚ ਖਿਆਲ ਆਇਆ ਕਿ ਇਦਾਂ ਦਾ ਕੰਪੀਟੀਸ਼ਨ ਕਰਾਇਆ ਜਾਵੇ?
ਪਹਿਲੀ ਗੱਲ ਤਾਂ ਜਦੋਂ ਆਪਾਂ ਇਤਿਹਾਸ ਪੜ੍ਹਦੇ ਹਾਂ ਤਾਂ ਆਪਾਂ ਦੇਖਦੇ ਹਾਂ ਕਿ ਸ਼ਹੀਦ ਸਿੰਘ ਸਾਡੇ ਸੂਰਬੀਰ ਜੰਗ 'ਚ ਲੜਦੇ ਹੁੰਦੇ ਸੀ, ਕਿੰਨਾ ਕਿੰਨਾ ਚਿਰ ਲੜਦੇ ਹੁੰਦੇ ਸੀ, ਤੇ ਉਹਨੂੰ ਲੈ ਕੇ ਆਪਾਂ ਸ਼ਹੀਦਾਂ ਦੇ, ਤੁਸੀਂ ਦੇਖ ਸਕਦੇ ਹੋ ਕਿ ਫੋਟੋ ਸ਼ਹੀਦਾਂ ਦੀ ਲੱਗੀਆਂ ਆ। ਆਪਾਂ ਐਜ਼ ਸ਼ਹੀਦ ਇੰਸਪੀਰੇਸ਼ਨ ਲੈ ਕੇ, ਆਪਾਂ ਉਹਨਾਂ ਦੀ ਇੰਸਪੀਰੇਸ਼ਨ ਲੈ ਕੇ ਉਹ ਐਨਰਜੀ ਆਪਾਂ ਅੱਜ ਇੱਥੇ ਲਿਆਉਣਾ ਚਾਹੁੰਦੇ ਹਾਂ ਕਿ ਆਪਾਂ ਜਿਨ੍ਹਾਂ ਨੇ ਓਨਾ ਜ਼ੋਰ ਲਾਇਆ, ਆਪਾਂ ਥੋੜ੍ਹਾ ਹੀ ਲਾ ਸਕੇ, ਤੇ ਜਿਵੇਂ we should get inspired by their efforts. ਤੇ health is a huge part of Sikhi, ਤੇ ਸਮ ਪੀਪਲ ਮੇ ਸੇ ਕਿ ਇੰਨਾ ਹੁਣ ਫੋਕਸ ਹੈ ਨਹੀਂ, ਤੇ ਯੂਥ ਨੂੰ ਇੰਸਪਾਇਰ ਕਰਨ ਨੂੰ ਇਹ ਇਵੈਂਟ ਕੀਤਾ ਗਿਆ ਆ। ਤੇ ਦੂਜੇ ਵੀ ਬਰੈਂਪਟਨ 'ਚ ਵੱਖ ਵੱਖ ਗੁਰਦੁਆਰਿਆਂ ਨੇ ਕੀਤਾ ਹੈ ਲਿਫਟਿੰਗ, ਵੇਟ ਲਿਫਟਿੰਗ ਇਵੈਂਟ, ਤੇ ਦੂਜੇ ਦੇਸ਼ਾਂ 'ਚ ਵੀ ਹੁੰਦਾ ਆ। ਤੇ ਫਿਰ ਆਪਾਂ ਕਿਹਾ ਕਿ ਬਰੈਂਪਟਨ 'ਚ ਆਪਾਂ ਇੱਕ ਹੋਰ ਕਰੀਏ ਤੇ we can spread the word of Sikhi while inspiring others to be fit, be healthy, and lift weights. Um, it's an amazing way to spread the word. Uh, Guru, Guru ਸਾਹਿਬਾਂ ਨੇ ਵੀ ਕਿਹਾ ਹੈ ਕਿ ਤਕੜੇ ਹੋਵੋ, be healthy. Um, so yeah, that's one of the inspiration.
ਇਹ ਇਵੈਂਟ ਜਿਵੇਂ ਆਰਗੇਨਾਈਜ਼ ਕੀਤਾ ਗਿਆ ਹੈ, ਤਿਆਰੀਆਂ ਕਿੰਨੇ ਦਿਨ ਪਹਿਲਾਂ ਸ਼ੁਰੂ ਕਰ ਦਿੱਤੀਆਂ ਗਈਆਂ ਸੀ ਕਿ ਮਹੀਨੇ ਲੱਗ ਗਏ ਸੀ?
ਟਾਈਮ ਤਾਂ ਬਹੁਤ ਲੱਗਿਆ ਆ, ਬਟ ਕਈ ਵਾਰੀ ਜਿਵੇਂ ਲਾਸਟ ਮਿੰਟ ਦੀ ਤਾਂ ਤਿਆਰੀ ਚੱਲੀ ਜਾਂਦੀਆਂ ਆ। ਹੁਣ ਇੱਥੇ ਵੀ ਸਿੰਘ ਲਾਸਟ ਨਾਈਟ ਇੱਥੇ ਕਰਦੇ ਸੀ, ਟੈਂਟ ਲਾਸਟ ਨਾਈਟ ਲਾਇਆ, ਫਿਰ ਉਹ ਤਾਂ ਲਾਸਟ ਮਿੰਟ ਤੇ ਹੀ ਅ, ਲੱਗਿਆ ਰਹਿੰਦਾ। ਉਹ ਤਾਂ ਰਿਐਲਿਟੀ ਹੈ ਹਰੇਕ ਇਵੈਂਟ the, but it was fun ਤੇ।
Yeah, it's good.
ਤਾਂ ਆਰਗੇਨਾਈਜ਼ਰ ਟੀਮ ਦੇ ਨਾਲ ਵੀ ਗੱਲਬਾਤ ਕਰ ਰਹੇ ਹਾਂ ਤੇ ਇੱਥੇ ਸਾਡੇ ਨਾਲ ਇੱਕ ਹੋਰ ਸ਼ਖਸ ਮੌਜੂਦ ਨੇ, ਉਹਨਾਂ ਦੇ ਨਾਲ ਵੀ ਪੁੱਛਦੇ ਹਾਂ ਕਿ ਇਹ ਆਰਗੇਨਾਈਜ਼ ਕੀਤਾ ਗਿਆ ਹੈ ਤੇ ਇਸ ਦੇ ਪਿੱਛੇ ਕੀ ਮੋਟਿਵ ਰੱਖਿਆ ਗਿਆ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਤਾਂ ਸਰ, ਅੱਜ ਦਾ ਜੋ ਇਵੈਂਟ ਰੱਖਿਆ ਗਿਆ, ਕੀ ਮੋਟਿਵ ਹੈ ਇਹਦੇ ਪਿੱਛੇ ਆਰਗੇਨਾਈਜ਼ ਕੀਤਾ ਗਿਆ?
ਮੋਟਿਵ ਤਾਂ ਇਹੀ ਹੈ ਜੀ ਵੀ ਜਿਹੜੇ ਆਪਣੇ ਜਿਹੜੇ ਕਮਿਊਨਿਟੀ ਨੌਜਵਾਨ ਖਾਸ ਕਰਕੇ ਵੀ ਐਕਟਿਵ ਹੋਵੇ ਤੇ ਨਾਲ ਤੇ ਨਾਲ ਦੀ ਨਾਲ ਆਪਣੇ ਸਿੱਖੀ ਨਾਲ ਜੁੜਨ, ਅ, ਸ਼ਹੀਦਾਂ ਦੇ ਨਾਲ ਜੁੜਨ, ਰਾਈਟ? ਸੋ ਆਪਣੇ ਜਿਹੜੇ ਜੂਨ ਜੁਲਾਈ ਦੇ ਮਹੀਨੇ ਹੈਗੇ ਵੀ ਬਹੁਤ ਸ਼ਹੀਦੀਆਂ ਦੇ ਮਹੀਨੇ ਆ, ਸੋ ਨਾਲੇ ਉਹ ਜਿਹਾ ਪ੍ਰੋਗਰਾਮ ਹੋ ਜਾਏ। ਨੌਜਵਾਨ ਪਹਿਲਾਂ ਹੀ ਬਹੁਤ ਵੇਟ ਲਿਫਟਿੰਗ ਕਰਦੇ ਆ, ਜਿਮ ਭਰੇ ਹੁੰਦੇ ਆ, ਸੋ ਉਹਨਾਂ ਨੂੰ ਨਾਲ ਸਿੱਖੀ ਨਾਲ ਵੀ ਜੋੜਿਆ ਜਾਵੇ। ਕਾਰਨ ਦਾ ਮੁੱਖ ਕਾਰਨ ਤਾਂ ਇਹਦਾ ਇਹੀ ਹੈ।
ਤੇ ਅੱਜ ਦੇ ਕੰਪੀਟੀਸ਼ਨ 'ਚ ਪ੍ਰਾਈਜ਼ ਵੀ ਕੱਢੇ ਜਾਣਗੇ?
ਹਾਂਜੀ, ਜਿਹੜੇ ਹਰੇਕ ਕੈਟਾਗਰੀ ਦੇ ਵਿੱਚ ਜਿੱਤੇ ਜਾਣਗੇ, ਉਹਨਾਂ ਨੂੰ ਕੈਸ਼ ਅਵਾਰਡ ਹੋਣਗੇ ਜੀ। ਹਾਂਜੀ ਹਾਂਜੀ।
ਤੇ ਸਰ, ਇਹਦੇ ਨਾਲ ਹੀ ਐਕਸਪੀਰੀਅੰਸ ਸਿੱਖੀ ਵੱਲੋਂ ਹਰ ਸਾਲ ਸਮਾਗਮ ਵੀ ਕਰਵਾਇਆ ਜਾਂਦਾ ਆ, ਤਾਂ ਇਸ ਸਾਲ ਦਾ ਜਿਹੜਾ ਸਮਾਗਮ ਹੈ ਉਹ ਕਿੱਥੇ ਤੇ ਕਿੰਨੀ ਤਰੀਕ ਨੂੰ ਹੋ ਰਿਹਾ?
ਉਹ ਜੀ ਸਾਡਾ ਇਕੱਤੀ ਜੁਲਾਈ ਤੋਂ ਲੈ ਕੇ ਅ, ਚਾਰ ਅਗਸਤ ਤੱਕ ਆ, ਜਿਹੜਾ ਸਿਵਿਕ ਡੇ ਲੌਂਗ ਵੀਕਐਂਡ ਹੁੰਦਾ। ਹਰੇਕ ਸੱਤ ਸਾਲ ਹੋ ਗਏ, ਹਰੇਕ ਸਾਲ ਉਹੀ ਵੀਕਐਂਡ ਤੇ ਹੁੰਦਾ। ਆਮ ਤੌਰ ਤੇ ਥਰਸਡੇ ਤੋਂ ਸੰਡੇ ਹੁੰਦਾ, ਐਰਕੀ ਸੋਮਵਾਰ ਤੱਕ ਹੋਣਾ ਤੇ ਰੋਜ਼ਾਨਾ ਪੰਜ ਵਜੇ ਸ਼ੁਰੂ ਹੋਣਗੇ ਪ੍ਰੋਗਰਾਮ ਤੇ ਰਾਤ ਦੇ ਘੱਟੋ ਘੱਟ ਦਸ ਵਜੇ। ਜਿਹੜਾ ਸੋਮਵਾਰ ਆ, ਸੋਮਵਾਰ ਸਵੇਰੇ ਛੇ ਵਜੇ ਪ੍ਰੋਗਰਾਮ ਸ਼ੁਰੂ ਹੋਊਗਾ ਆਸਾ ਕੀ ਵਾਰ ਦੇ ਨਾਲ ਤੇ ਉਹ ਬਾਰਾਂ ਵਜੇ ਤੱਕ ਆਪਣੇ ਜਿਹੜੇ ਆਫਟਰਨੂਨ ਦੇ ਬਾਰਾਂ ਵਜੇ ਤੱਕ ਅ, ਤੇ ਸਮਾਪਤੀ ਹੋਊਗੀ ਪ੍ਰੋ- ਪ੍ਰੋਗਰਾਮ ਦੀ। ਹਾਂਜੀ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਦੇ ਪ੍ਰੋਗਰਾਮ 'ਚ ਵੀ ਮਹਾਨ ਕੀਰਤਨੀਏ ਤੇ ਰਾਗੀ ਸਾਹਿਬਾਨ ਪਹੁੰਚਣਗੇ?
ਹਾਂਜੀ ਜੀ, ਆਪਣੇ ਜਿਵੇਂ ਭਾਈ ਹਰ- ਅ, ਲਖਵਿੰਦਰ ਸਿੰਘ ਜੀ ਹਜੂਰੀ ਰਾਗੀ, ਭਾਈ ਮਨਪ੍ਰੀਤ ਸਿੰਘ ਕਾਨਪੁਰੀ, ਆਪਣੇ ਸਿੰਘ ਸਾਹਿਬ ਗਿਆਨੀ ਰਵੇਲ ਸਿੰਘ ਜੀ ਸ੍ਰੀ ਦਰਬਾਰ ਸਾਹਿਬ ਵਾਲੇ। ਗਾਂਹ ਐਕਸਪੀਰੀਅੰਸ ਸਿੱਖੀ ਡਾਟ ਕਾਮ ਤੇ ਜਾ ਕੇ ਪੂਰੀ ਲਿਸਟ ਵੇਖ ਸਕਦੀ ਹੈ ਸੰਗਤ। ਹਰੇਕ ਸਾਲ ਵਾਂਗੂ ਆਪਣੇ ਅ, ਪੰਜਾਬ ਤੋਂ, ਆਪਣੇ ਸ੍ਰੀ ਦਰਬਾਰ ਸਾਹਿਬ ਤੋਂ, ਤਖਤ ਸਾਹਿਬਾਨਾਂ ਤੋਂ ਅ, ਪ੍ਰਚਾਰਕ ਪਹੁੰਚਣਗੇ ਜੀ।
ਜ਼ਿਕਰਯੋਗ ਹੈ ਕਿ ਪਾਵਰ ਲਿਫਟਿੰਗ ਮੁਕਾਬਲੇ ਵਿੱਚ ਰੈਫਰੀ ਵੀ ਮੌਜੂਦ ਸਨ, ਜੱਜ ਵੀ ਅਤੇ ਸਕੋਰ ਬੋਰਡ ਉੱਪਰ ਸਾਰੇ ਨਤੀਜੇ ਨੋਟ ਕੀਤੇ ਜਾ ਰਹੇ ਸਨ। ਵਲੰਟੀਅਰਸ ਵੀ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋਏ ਸਨ। ਇਸ ਮੌਕੇ ਤੇ ਜਿਨ੍ਹਾਂ ਲੜਕੀਆਂ ਵੱਲੋਂ ਮੁਕਾਬਲੇ ਵਿੱਚ ਭਾਗ ਲਿਆ ਗਿਆ, ਉਹਨਾਂ ਦੱਸਿਆ ਕਿ ਉਹਨਾਂ ਦੀ ਸਭ ਤੋਂ ਵੱਡੀ ਮੋਟੀਵੇਸ਼ਨ ਕੌਣ ਹਨ ਅਤੇ ਉਹਨਾਂ ਹੋਰਨਾਂ ਕੁੜੀਆਂ ਨੂੰ ਵੀ ਆਪਣੀ ਸਿਹਤ ਨੂੰ ਬਿਹਤਰ ਰੱਖਣ ਦਾ ਸੁਨੇਹਾ ਦਿੱਤਾ ਅਤੇ ਅਜਿਹੇ ਮੁਕਾਬਲਿਆਂ ਦੇ ਵਿੱਚ ਭਾਗ ਲੈਣ ਲਈ ਵੀ ਮੋਟੀਵੇਟ ਕੀਤਾ ਗਿਆ। ਨਾਲ ਹੀ ਇੱਕ ਲੜਕੀ ਦੇ ਮਾਤਾ ਜੀ ਵੀ ਮੁਕਾਬਲਾ ਦੇਖਣ ਲਈ ਪਹੁੰਚੇ ਹੋਏ ਸਨ ਅਤੇ ਉਹਨਾਂ ਕਿਹਾ ਕਿ ਉਹਨਾਂ ਨੂੰ ਆਪਣੀ ਧੀ ਤੇ ਤੇ ਨਾਲ ਹੀ ਹੋਰਨਾਂ ਕੁੜੀਆਂ ਜਿਨ੍ਹਾਂ ਵੱਲੋਂ ਇਸ ਮੁਕਾਬਲੇ ਦੇ ਵਿੱਚ ਭਾਗ ਲਿਆ ਗਿਆ ਹੈ, ਉਹਨਾਂ ਉੱਪਰ ਮਾਣ ਮਹਿਸੂਸ ਹੋ ਰਿਹਾ ਹੈ। ਸੁਣਦੇ ਹਾਂ ਉਹਨਾਂ ਹੋਰ ਕੀ ਕਿਹਾ।
ਤੁਹਾਡੀ ਬੇਟੀ ਦੇ ਵੱਲੋਂ ਪਾਵਰ ਲਿਫਟਿੰਗ ਕੰਪੀਟੀਸ਼ਨ 'ਚ ਪਾਰਟਿਸਿਪੇਟ ਕੀਤਾ ਗਿਆ, ਕਿਵੇਂ ਮਹਿਸੂਸ ਕਰ ਰਹੇ ਹੋ?
ਮੈਨੂੰ ਬਹੁਤ ਮਾਣ ਮਹਿਸੂਸ ਹੁੰਦਾ ਆ। ਇਹ ਇਹ ਸਿਰਫ ਇਸ ਬੇਟੀ ਲਈ ਨਹੀਂ, ਜਿੰਨੀਆਂ ਸਾਰੀਆਂ ਹੈਗੀਆਂ ਆ, ਕਿਉਂਕਿ ਸਾਡੀਆਂ ਬੇਟੀਆਂ ਜਿਹੜੀਆਂ ਆ, ਜਿਵੇਂ ਪਿੱਛੋਂ ਇੰਡੀਅਨ ਕਲਚਰ ਦੇ ਵਿੱਚ it's a male dominated society, but ਮੈਨੂੰ ਬਹੁਤ ਜ਼ਿਆਦਾ ਦਿਲੋਂ ਖੁਸ਼ੀ ਹੋ ਰਹੀ ਆ, ਸਿਰਫ ਪਰਨੀਤ ਲਈ ਨਹੀਂ, ਜਿੰਨੀਆਂ ਵੀ ਕੁੜੀਆਂ ਸਾਰੀਆਂ ਪਾਰਟੀਸਪੇਟ ਕਰ ਰਹੀਆਂ ਉਹਨਾਂ ਦੇ ਲਈ।
ਤੇ ਮੈਮ, ਤੁਸੀਂ ਖੁਦ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਦਾਂ ਦੇ ਕੰਪੀਟੀਸ਼ਨ 'ਚ ਪਾਰਟਿਸਿਪੇਟ ਕਰਨ ਦਾ ਸੋਚ ਰਹੇ ਹੋ?
ਮੈਂ ਕੰਪੀਟੀਸ਼ਨ ਦਾ ਤਾਂ ਨਹੀਂ ਹੈਗਾ ਅਜੇ। ਜਦੋਂ ਲਾਸਟ ਟਾਈਮ ਮੈਂ ਆਈ ਸੀਗੀ ਇੱਥੇ, ਮੈਨੂੰ ਇਹਨਾਂ ਨੇ ਕ- ਕਿਹਾ ਸੀਗਾ ਕਿ ਤੇ ਤੁਹਾਡੇ ਮੇਰੀ ਫੈਮਿਲੀ ਦੇ ਵਿੱਚ ਤਿੰਨੋਂ, ਮੇਰੇ ਹਸਬੈਂਡ, ਬੇਟਾ ਤੇ ਬੇਟੀ, ਉਹ ਤਿੰਨੋਂ ਪਾਰਟੀਸਪੇਟ ਕਰਦੇ ਆ। ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਵੀ ਕਰੋ ਤੇ ਮੈਂ ਜਿਵੇਂ ਜਸਟ ਮਿਨੀਮਮ ਤੋਂ ਸਟਾਰਟ ਕੀਤਾ, maybe you never know. ਹਾਂਜੀ।
ਤੇ ਮੈਮ, ਐਕਸਪੀਰੀਅੰਸ ਸਿੱਖੀ ਵੱਲੋਂ ਜਿਹੜਾ ਇਹ ਕੰਪੀਟੀਸ਼ਨ ਕਰਵਾਇਆ ਜਾ ਰਿਹਾ, ਆਉਣ ਵਾਲੇ ਸਮੇਂ 'ਚ ਹੋਰ ਲੱਗਦਾ ਕਿ ਇਦਾਂ ਦੇ ਜਿਹੜੇ ਕੰਪੀਟੀਸ਼ਨਸ ਨੇ ਹੁੰਦੇ ਰਹਿਣੇ ਚਾਹੀਦੇ ਨੇ?
ਆਫ ਕੋਰਸ ਹੋਣੇ ਚਾਹੀਦੇ ਆ, ਕਿਉਂਕਿ ਇਹ ਬੱਚੇ ਦੂਸਰੀਆਂ ਕਮਿਊਨਿਟੀਜ਼ ਦੇ ਵਿੱਚ ਤਾਂ ਜਿੱਦਾਂ ਇਹ ਪਹਿਲਾਂ ਵੀ ਪਾਰਟੀਸਪੇਟ ਕਰਦੀ ਆ, ਪਰ ਜਿੰਨਾ ਮਤਲਬ ਉਤਸ਼ਾਹ ਮੈਨੂੰ ਲੱਗਦਾ ਹੈ ਕਿ ਆਪਣੇ culture ਦੇ, ਆਪਣੇ ਧਰਮ ਦੇ ਲਾਈਕ ਬਹੁਤ ਕੁਝ ਇੱਥੇ ਨਵਾਂ ਸਿੱਖਣ ਨੂੰ ਮਿਲਦਾ ਆ ਇਹਨਾਂ ਨੂੰ।
Next up, Jasbir Singh, one twenty-seven point five.
ਹਾਂਜੀ, ਖਾਸ ਕਰਕੇ ਇੱਧਰਲੇ ਬੱਚਿਆਂ ਨੂੰ।
After this lift, we'll have a one minute break before.
ਹਾਂਜੀ।
ਤਾਂ ਮਾਲਟਨ ਗੁਰਦੁਆਰਾ ਸਾਹਿਬ ਦੇ ਵਿੱਚ weight lifting ਕੰਪੀਟੀਸ਼ਨ ਕਰਵਾਇਆ ਜਾ ਰਿਹਾ।
Flight D ਆ ਤੀਹਵੀਂ ਫਲਾਈਟ ਸਕੁਆਟ ਦੀ ਹੁਣ ਸ਼ੁਰੂ ਹੋ ਰਹੀ ਆ।
ਪਿੱਛੇ ਜੋ ਕੰਪੀਟੀਸ਼ਨ ਚੱਲ ਰਿਹਾ ਤੇ ਇੱਥੇ ਸਾਡੇ ਨਾਲ ਕੁਝ ਭਾਗੀਦਾਰ ਵੀ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ।
ਜਸਬੀਰ ਸਿੰਘ, ਕਮਲਦੀਪ ਸਿੰਘ ਬੋਪਾਰਾਏ, ਸ਼ਿਵਮ ਸ਼ਾਹ, ਗੁਰਪ੍ਰੀਤ ਸਿੰਘ।
ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਇਹ ਜਿਹੜਾ ਅੱਜ ਕੰਪੀਟੀਸ਼ਨ ਹੋ ਰਿਹਾ weight lifting ਦਾ, ਇਹਦੇ ਬਾਰੇ ਕੀ ਦੱਸਣਾ ਚਾਹੋਗੇ?
ਇਸ ਫਲਾਈਟ ਵਿੱਚ ਜਿਹੜੇ ਖਿਡਾਰੀ ਨੇ ਦੋ ਸੌ ਕਿਲੋ ਤੋਂ ਵੱਧ ਹੀ ਆਪਣੀ ਪਹਿਲੀ ਵੇਟ ਦੱਸੀ ਹੈ।
ਸੋ ਇਹ ਪਾਵਰ ਲਿਫਟਿੰਗ ਕੰਪੀਟੀਸ਼ਨ ਹੈਗਾ ਜਿਹੜਾ ਕਿ ਐਕਸਪੀਰੀਅੰਸ ਸਿੱਖੀ ਨੇ ਆਰਗੇਨਾਈਜ਼ ਕੀਤਾ ਤੇ ਅਮ, ਸ਼ਹੀਦਾਂ ਦੀ ਯਾਦ ਵਿੱਚ ਉਹਨਾਂ ਨੇ ਇਹ ਅ, ਰੱਖਿਆ ਹੈਗਾ।
After Jasbir Singh, Kamaldeep Singh, be ready.
So very uplifting to see ਤਾਂ ਕਿ ਅਮ, ਸਾਰੇ ਜਿਹੜੇ ਐਮੇਚੁਰ ਹੈ, ਜਿਹੜੇ pro Professionals ਹੈ, ਉਹ ਆ ਕੇ ਪਾਰਟਿਸਿਪੇਟ ਕਰ ਸਕਦੇ ਆ।
Bars loaded for Jasbir Singh.
ਤੇ ਮੈਮ, ਇਹ ਕੰਪੀਟੀਸ਼ਨ ਪਹਿਲੀ ਵਾਰੀ ਕਰਵਾਇਆ ਜਾ ਰਿਹਾ
ਹਾਂਜੀ, ਇੱਥੇ ਪਹਿਲੀ ਵਾਰੀ ਕਰਾ ਰਿਹਾ, ਟੋਰਾਂਟੋ ਵਿੱਚ ਪਹਿਲੀ ਵਾਰੀ। Yeah.
ਤੇ ਇਹਦੇ ਵਿੱਚ ਮੈਨਸ ਤੇ ਵਿਮਨਸ ਦੋਨਾਂ ਵੱਲੋਂ ਭਾਗ ਲਿਆ ਗਿਆ?
ਹਾਂਜੀ, ਸੋ ਇਹ ਤੁਸੀਂ ਦੇਖਦੇ ਪਏ ਹੋ, ਜਿਹੜੀਆਂ ਸਾਡੀਆਂ ਭੈਣ ਜੀ ਨਾਲ ਖੜੀਆਂ ਨੇ, ਉਹ ਵੀ ਪਾਰਟ ਲੈ ਰਹੀਆਂ ਨੇ ਤੇ ਅਮ, ਜਿਹੜੇ ਸਿੰਘਸ ਨੇ, ਉਹ ਵੀ ਪਾਰਟ ਲੈ ਰਹੇ ਆ। ਹਾਂਜੀ।
ਤੇ ਮੈਮ, ਤੁਸੀਂ ਖੁਦ ਵੀ ਪਾਰਟਿਸਿਪੇਟ ਕੀਤਾ ਹੈ?
ਹਾਂਜੀ, ਅਸੀਂ ਤੇ ਭੈਣ ਜੀ ਇਹ ਦੋ ਖੜੇ ਇਹਨਾਂ ਇਹਨਾਂ ਨੇ ਵੀ ਪਾਰਟਿਸਿਪੇਟ ਕੀਤਾ ਸੀ। ਬੈਂਚ ਕਰਨੀ ਹੈ, ਸਕੁਆਟ ਕਰਨੀ ਹੈ ਤੇ ਡੈਡਲਿਫਟ, ਤਿੰਨੇ ਐਕਸਰਸਾਈਜ਼ ਦੀ ਕੰਪੀਟੀਸ਼ਨ।
ਤੇ ਇਹਦੀ ਅ, ਮਤਲਬ ਤਿਆਰੀ ਵੀ ਕਰਨੀ ਪਈ ਤੁਹਾਨੂੰ ਜਾਂ ਕਿੰਨੇ ਦਿਨਾਂ ਤੋਂ ਵੀ ਚੱਲਦਾ ਪਿਆ ਸੀ ਸਭ ਕੁਝ ਇਹ?
ਹਾਂਜੀ, ਸੋ ਤਿਆਰੀ ਇਦਾਂ ਵੀ ਅਮ, ਮੈਨੂੰ ਤਾਂ ਕਾਫੀ ਸਾਲ ਹੋ ਗਏ ਲਿਫਟਿੰਗ ਕਰਨ ਦੀ, ਪਰ ਕਦੀ ਕੰਪੀਟੀਸ਼ਨ ਵਿੱਚ ਨਹੀਂ ਪਾਰਟਿਸਿਪੇਟ ਕੀਤਾ।
It's a good lift.
ਸੋ ਇਹ ਮੇਰੀ ਦੂਜੀ ਵਾਰੀ ਸੀ। ਪਹਿਲਾਂ ਸਿੱਖ ਪਾਵਰ ਲਿਫਟਿੰਗ ਕੰਪੀਟੀਸ਼ਨ ਹੋਇਆ ਸੀ, ਸੋ ਇਹ ਦੂਜੀ ਵਾਰੀ Participate ਕੀਤਾ।
Next up, Kamaldeep Singh Boparai.
ਪਰ ਅਮ, ਤਿਆਰੀ ਇਦਾਂ ਹੁੰਦੀ ਹੈ, like you want to push yourself ਤਾਂ ਕਿ um, ਤੁਹਾਡੀ ਜਿਹੜੀ ਪਰਸਨਲ ਬੈਸਟ ਹੈਗੀ, ਉਹਨੂੰ you want to push your goals.
two hundred twelve point five kilograms, that is first squat attempt.
ਤੇ ਮੈਮ, ਜਿੰਨੀਆਂ ਵਿਮਨਸ ਇਸ ਵੇਲੇ ਤੁਹਾਨੂੰ ਦੇਖ ਰਹੀਆਂ ਨੇ, ਉਹਨਾਂ ਨੂੰ ਮੋਟੀਵੇਟ ਕਰਨ ਲਈ ਕੀ ਕਹਿਣਾ ਚਾਹੋਗੇ?
ਸੋ ਮੈਂ ਕਹਿਣਾ ਚਾਹੁੰਦੀ ਹਾਂ, like I'm a mom, I'm a professional in terms of working as well. ਤੋ ਮੈਂ ਕਹਿਣਾ ਚਾਹੁੰਦੀ ਵੀ ਜੇ ਮੈਂ ਕਰ ਸਕਦੀ ਹਾਂ, ਤੁਸੀਂ ਵੀ ਕਰ ਸਕਦੇ, right? So fitness is part of your life. ਮੇਰਾ ਗੋਲ ਹੈਗਾ ਵੀ ਹੋਰਾਂ ਨੂੰ ਇਨਸਪਾਇਰ ਕਰੀਏ। ਮੇਰਾ ਗੋਲ ਹੈਗਾ ਵੀ ਜਦੋਂ as I get older, I want to stay moving, ਵੀ ਮੈਂ
Kamaldeep Singh Boparai next up.
Bars loaded.
ਮੇਰਾ ਨਾ ਹੋਵੇ ਵੀ ਮੈਂ ਮੂਵ ਨਾ ਹੋ ਸਕਾਂ। ਜਿਹੜੀ ਮੇਰੀ ਹੁਣ ਐਕਟੀਵਿਟੀ ਲੈਵਲ ਹੈ, ਮੈਂ ਉਹ ਮੇਨਟੇਨ ਕਰਨਾ ਚਾਹੁੰਦੀ ਹਾਂ। ਯਾ, thank you ਜੀ।
ਮੈਮ, ਤੁਸੀਂ ਕੀ ਕਹਿਣਾ ਚਾਹੋਗੇ ਅੱਜ ਦੇ ਕੰਪੀਟੀਸ਼ਨ ਬਾਰੇ?
ਇਹ ਕੰਪੀਟੀਸ਼ਨ ਹੈਗਾ ਬੜਾ ਵਧੀਆ ਐਕਸਪੀਰੀਅੰਸ ਸਿੱਖੀ ਵੱਲੋਂ। ਅਹ ਮੈਂ ਤੇ ਆਪਣੇ ਵੀਰਾਂ ਭੈਣਾਂ ਨੂੰ ਦੇਖਦੀ ਪਈ ਹਾਂ, ਆਪਣੀ ਸਟਰੈਂਥ ਵਧਾ ਰਹੇ ਨੇ ਆਪਣੀ ਪੂਰਾ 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 ਹਾਰਡ ਵਰਕ ਕਰਕੇ। ਮੈਨੂੰ ਖੁਸ਼ੀ ਹੁੰਦੀ ਹੈ ਕਿ ਸਾਡੀ ਕਮਿਊਨਿਟੀ ਵਿੱਚ ਵੀ ਇਦਾਂ ਦੇ ਓਪਰਚੁਨਿਟੀਜ਼ ਮਿਲਦੇ ਹੈ Experience ਸਿੱਖੀ ਵੱਲੋਂ, ਸਪੈਸ਼ਲੀ ਇੱਥੇ ਟੋਰਾਂਟੋ ਆਪਣੇ ਘਰ ਦੇ ਕੋਲ ਹੀ ਮਾਲਟਨ ਗੁਰਦੁਆਰੇ।
Easy, easy, up, up, up.
ਮੈਨੂੰ ਬੜਾ ਵਧੀਆ ਲੱਗਿਆ ਕਿ ਪੂਰੀ ਕਮਿਊਨਿਟੀ ਇਕੱਠੇ ਆ ਕੇ ਅਸੀਂ ਕਰ ਸਕਦੇ ਹਾਂ ਇੱਦਾਂ।
It's a good lift.
I I really liked it.
ਤੇ ਮੈਮ, ਤੁਸੀਂ ਆਪ ਖੁਦ ਪਾਰਟਿਸਿਪੇਟ ਕੀਤਾ ਹੈ ਤਾਂ ਤੁਹਾਨੂੰ ਕਿਹਨੇ ਸਭ ਤੋਂ ਵੱਧ motivate ਕੀਤਾ?
Next up, Shivam Shah, two hundred twenty kilograms, squat attempt.
ਮੈਨੂੰ ਮੋਟੀਵੇਸ਼ਨ ਮਿਲਦੀ ਹੈ ਆਪਣੇ ਮੋਮ ਤੋਂ। ਮੇਰੀ ਮੋਮ ਵੀ ਲਿਫਟਿੰਗ ਕਰਦੀ ਹੈ ਤੇ ਮੈਂ ਉਹਨਾਂ ਨੂੰ ਦੇਖਦੀ ਹਾਂ ਕਿ ਉਹ ਇੰਨੇ ਇੰਨਾ ਐਫਰਟ ਪਾਉਂਦੇ ਨੇ ਆਪਣੇ ਆਪ ਦੇ ਵਿੱਚ, ਆਪਣੀ ਕਸਰਤ ਦੇ ਵਿੱਚ, ਤੇ ਮੈਂ ਵੀ ਚਾਹੁੰਦੀ ਹਾਂ ਕਿ ਮੈਂ ਵੀ ਇੱਦਾਂ ਹੀ ਕਰਾਂ ਆਪਣੀ ਪੂਰੀ ਜ਼ਿੰਦਗੀ, ਕਿ ਆਪਣੇ ਆਪ ਦੇ ਵਿੱਚ ਐਫਰਟ ਪਾਉਣਾ,
ਦੋ ਸੌ ਵੀਹ ਕਿਲੋ ਦੀ ਅਟੈਂਪਟ ਸ਼ਿਵਮ ਸ਼ਾਹ ਦੀ ਪਹਿਲੀ ਲਿਫਟ ਆ ਸ਼ਿਵਮ ਦੀ ਇਸ ਦਿਨ ਦੀ।
Bars loaded for Shivam Shah.
especially as a woman it's so important ਕਿ ਆਪਣੇ ਆਪ ਦੇ ਵਿੱਚ ਟਾਈਮ ਇਨਵੈਸਟ ਕਰਨਾ ਤੇ ਆਪਣੇ ਹੈਲਥ ਦੇ ਵਿੱਚ ਇਨਵੈਸਟ ਕਰਨਾ। So seeing those role models in my life, that's the most important thing to me.
Ma'am, ਤੁਹਾਡਾ ਐਕਸਪੀਰੀਅੰਸ ਕਿਵੇਂ ਰਿਹਾ?
ਅ, ਬਹੁਤ ਵਧੀਆ ਰਿਹਾ।
Um, ਇਹ ਸੈਕਿੰਡ ਮੀਟ ਹੈ ਜਦੋਂ ਮੈਂ ਕਰ ਰਹੀ, ਸੋ ਯਾ, ਵਧੀਆ ਰਿਹਾ।
ਤੇ ਤੁਹਾਡੀ ਸਭ ਤੋਂ ਅ, ਜਿਹੜੀ ਵੱਡੀ ਮੋਟੀਵੇਸ਼ਨ ਆ, ਉਹ ਕੌਣ ਹੈ?
Um, I think my mom, yeah, and my dad, because ਉਹ ਚਾਹੁੰਦੇ ਆ ਵੀ ਲਾਈਕ ਮੈਂ empower ਹੋਵਾਂ as a woman, so ਉਹ ਮੈਨੂੰ ਮੋਟੀਵੇਟ ਕਰਦੇ।
ਦੋ ਸੌ ਵੀਹ kilo the attempt, Shivam Shah, first lift of the day for him.
ਤੇ ਜਿੰਨੀਆਂ ਲੇਡੀਜ਼ ਦੇਖ ਰਹੀਆਂ, ਉਹਨਾਂ ਨੂੰ ਕੀ ਸੁਨੇਹਾ ਦਵੋਗੇ?
Um, ਇਹ ਕਹੂੰਗੀ ਵੀ just start. Everyone starts from somewhere and you're gonna go into the gym, ਤੁਸੀਂ improve ਹੋਵੋਗੇ।
ਇਸ ਮੁਕਾਬਲੇ ਵਿੱਚ ਭਾਗ ਲੈਣ ਵਾਲੇ ਨੌਜਵਾਨ ਲੜਕਿਆਂ ਨੇ ਵੀ ਆਪਣੇ ਵਿਚਾਰ ਸਾਂਝੇ ਕਰਦਿਆਂ ਦੱਸਿਆ ਕਿ ਉਹਨਾਂ ਨੂੰ ਇਸ ਮੁਕਾਬਲੇ ਵਿੱਚ ਹਿੱਸਾ ਲੈ ਕੇ ਬਹੁਤ ਹੀ ਮਾਣ ਮਹਿਸੂਸ ਹੋ ਰਿਹਾ ਹੈ। ਉਹਨਾਂ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਵੀ ਐਕਸਪੀਰੀਅੰਸ ਸਿੱਖੀ ਨੂੰ ਅਜਿਹੇ ਉਪਰਾਲੇ ਕਰਦੇ ਰਹਿਣਾ ਚਾਹੀਦਾ ਹੈ।
ਮਾਲਟਨ ਗੁਰੂ ਘਰ ਵਿਖੇ ਜੋ ਪਾਵਰ ਲਿਫਟਿੰਗ ਕੰਪੀਟੀਸ਼ਨ ਹੋ ਰਿਹਾ, ਇੱਥੇ ਵਿਮਨਸ ਦੇ ਨਾਲ ਗੱਲਬਾਤ ਕੀਤੀ ਤੇ ਹੁਣ ਮੈਨਸ ਦੇ ਨਾਲ ਵੀ ਗੱਲਬਾਤ ਕਰਦੇ ਆ, ਜਿਨ੍ਹਾਂ ਦੇ ਵੱਲੋਂ ਖੁਦ ਪਾਰਟਿਸਿਪੇਟ ਕੀਤਾ ਗਿਆ ਹੈ। ਤੇ ਜਿੰਦਰ ਮੇਰੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਕਿਵੇਂ ਦਾ ਐਕਸਪੀਰੀਅੰਸ ਰਿਹਾ ਅੱਜ ਦਾ?
ਐਕਸਪੀਰੀਅੰਸ ਕਾਫੀ ਵਧੀਆ ਰਿਹਾ। ਮੈਂ ਇਹ ਐਕਚੁਅਲੀ ਪਹਿਲੀ ਵਾਰੀ ਕੀਤਾ compete, so it's encouraging, so coffee confidence ਮਿਲਦਾ ਆ। ਸੋ ਬਾਕੀ ਕੰਪੀਟੀਟਰਸ ਆਉਂਦੇ ਹੈਗੇ ਨੇ ਇੱਥੇ ਨਾਲ, ਸੋ ਉਹਨਾਂ ਕੁਝ ਨਵੀਂ ਚੀਜ਼ਾਂ ਸਿੱਖਣ ਨੂੰ ਵੀ ਮਿਲਦੀਆਂ ਹੈਗੀਆਂ ਆ। ਸੋ ਈਵਨ ਜੋ ਮੈਂ ਕੰਪੀਟ ਕੀਤਾ, ਸੋ ਇੱਥੇ ਮੈਂ ਆਪਣਾ ਮੈਕਸਿਮਮ ਦਿੱਤਾ, so that's like you get the confidence.
ਤੇ ਐਕਸਪੀਰੀਅੰਸ ਸਿੱਖੀ ਵੱਲੋਂ ਇਹ ਜੋ ਇਵੈਂਟ ਕਰਾਇਆ ਗਿਆ, ਪਹਿਲੀ ਵਾਰੀ ਕਰਾਇਆ ਗਿਆ, ਤੁਹਾਨੂੰ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਇਦਾਂ ਦੇ ਹੋਰ ਇਵੈਂਟਸ ਹੋਣੇ ਚਾਹੀਦੇ ਨੇ?
ਬਿਲਕੁਲ ਹੋਣੇ ਚਾਹੀਦੇ ਨੇ, ਕਿਉਂਕਿ ਇਹਦੇ ਨਾਲ ਜਿਹੜਾ ਯੂਥ ਹੈਗਾ ਆ, ਉਹ ਇਨਕਰੇਜ ਹੁੰਦਾ ਆ। ਸੋ ਸਾਨੂੰ ਮੇਰੇ ਹਿਸਾਬ ਨਾਲ ਸਾਡੇ ਸਪੈਸ਼ਲੀ ਇਸੇ ਕਮਿਊਨਿਟੀ ਵਿੱਚ ਇੱਕ ਕਿੰਨੇ ਕਿਤੇ ਆਪਾਂ ਲੈਕ ਵੀ ਕਰਦੇ ਹਾਂ ਕਿ ਅਸੀਂ ਸਪੋਰਟਸ ਵਿੱਚ ਥੋੜ੍ਹਾ ਜਿਹਾ ਘੱਟ ਹੈਗੇ ਹਾਂ, ਸਪੈਸ਼ਲੀ ਦਾ ਪਾਵਰ ਲਿਫਟਿੰਗ ਵਗੈਰਾ। ਸੋ ਡੈਫੀਨੇਟਲੀ ਉਹਨਾਂ ਨੂੰ ਵੱਧ ਤੋਂ ਵੱਧ ਹੋਰ ਵੀ ਅਰੇਂਜ ਕਰਨੇ ਚਾਹੀਦੇ ਆ।
ਤੁਹਾਨੂੰ ਕਿੰਨਾ ਕੁ ਆਈਡੀਆ ਲੱਗਦਾ ਕਿ ਹੋਰ ਕਿੰਨੇ ਪਾਰਟਿਸਪੈਂਟਸ ਨੇ ਜਿਨ੍ਹਾਂ ਵੱਲੋਂ ਪਾਰਟਿਸਿਪੇਟ ਕੀਤਾ ਹੈ?
I guess there are around fifty or sixty. ਹਾਂਜੀ, ਤੇ ਇਹਦੇ ਵਿੱਚ I think ten or ten twelve women ਹੈਗੀਆਂ ਨੇ ਤੇ ਬਾਕੀ ਸਾਰੇ ਮੈਨ ਹੈਗੇ ਨੇ।
ਤੇ ਜਿਹੜੇ ਅਰੇਂਜਮੈਂਟਸ ਕੀਤੇ ਗਏ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਅਰੇਂਜਮੈਂਟਸ ਵਧੀਆ ਨੇ। ਅੱਜ ਥੋੜ੍ਹੀ ਗਰਮੀ ਹੈ ਵੈਸੇ, ਬਟ ਫਿਰ ਵੀ ਉਹਨਾਂ ਨੇ ਆਪਣੇ ਵੱਲੋਂ ਬੈਸਟ ਦਿੱਤਾ ਹੈਗਾ। ਅ, ਪਰ ਜਦੋਂ ਅਸੀਂ ਕੰਪੀਟ ਕਰਦੇ ਹਾਂ, ਸੋ ਵੈਸੇ ਹੀ ਚੀਜ਼ਾਂ ਵਾਰਮ ਅਪ, ਹੀਟ ਅਪ ਹੋ ਜਾਂਦੀਆਂ। So it's good. I mean, when you are competing, so all you think think about is just to compete.
ਤੇ ਤੁਹਾਡਾ ਐਕਸਪੀਰੀਅੰਸ ਕਿਵੇਂ ਦਾ ਰਿਹਾ ਅੱਜ ਦਾ?
ਨਹੀਂ, ਵਧੀਆ ਸੀਗਾ ਤੇ ਮੈਂ ਵੈਸੇ ਪਹਿਲਾਂ ਵੀ ਕੰਪੀਟ ਕਰਦਾ ਤੇ ਇੱਥੇ ਮੈਨੂੰ ਉਹਨਾਂ ਦੇ ਅਕੋਰਡਿੰਗ, ਮਤਲਬ ਜਿਹਨਾਂ ਦਾ ਪਹਿਲਾਂ ਦੇ ਦੇਖੀ ਫਰਸਟ ਕੰਪੀਟੀਸ਼ਨ ਕਰਵਾ ਰਿਹਾ, ਉਸ ਹਿਸਾਬ ਨਾਲ ਬਹੁਤ ਵਧੀਆ। ਪਰ ਜੋ ਪਿੱਛੇ ਪ੍ਰੈਕਟਿਸ ਏਰੀਆ ਕਿਤੇ ਥੋੜ੍ਹਾ ਛੋਟਾ ਹੈਗਾ, ਕੰਜਸਟਡ ਕਹਿ ਸਕਦੇ ਹਾਂ ਜਿੱਦਾਂ ਵੀ ਉਹਦੇ ਜਾਣਾ ਤੇ ਪਿੱਛੇ ਨਾਲ ਹੀ ਸਾਰਾ ਲਾ ਰਹੇ ਹੁੰਦੇ ਆ ਤੇ ਉਹ ਥੋੜ੍ਹਾ ਔਖਾ ਹੁੰਦਾ। ਇੱਕ ਉਹ ਛੋਟਾ ਹੈਗਾ ਥੋੜ੍ਹਾ ਜਿਹਾ, ਪਰ ਪਹਿਲੇ ਦੇ ਹਿਸਾਬ ਨਾਲ ਜਿਵੇਂ ਇਹਨਾਂ ਦਾ ਪਹਿਲਾ ਕੰਪੀਟੀਸ਼ਨ ਬਹੁਤ ਵਧੀਆ ਚੱਲ ਰਿਹਾ ਇਹਨਾਂ ਦਾ।
ਤੇ ਜਿੰਨਾ ਯੂਥ ਦੇਖ ਰਿਹਾ ਤੁਹਾਨੂੰ, ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਮੈਸੇਜ ਇਹੀ ਆ ਵੀ ਜਿਮ ਲਗਾਓ, ਪਾਰਟੀ ਵਗੈਰਾ ਨਾਲੋਂ ਤੁਸੀਂ ਇੱਧਰ ਜ਼ਿਆਦਾ ਆਪਣਾ ਧਿਆਨ ਦਿਓ, ਹੈਲਥ ਦੇ ਆਪਣੇ ਲਈ ਕੌਨਸ਼ੀਅਸ ਰਹੋ, ਕਿਉਂਕਿ out of ten people like seven ਜਾਂ ਸਿਕਸ ਆਊਟ ਆਫ ਸ਼ੇਪ ਚੱਲ ਰਹੇ ਨੇ। ਤੇ ਉਹਨਾਂ ਲਈ ਇਹੀ ਹੈ ਵੀ ਜ਼ਰੂਰੀ ਨਹੀਂ ਵੀ ਪਾਵਰ ਲਿਫਟਿੰਗ ਹੀ ਕਰਨੀ ਹੈ, ਵੀ ਬਸ ਆਪਣੇ ਆਪ ਨੂੰ ਫਿਟ ਰੱਖਣਾ ਜ਼ਿਆਦਾ ਜ਼ਰੂਰੀ ਆਪਣਾ। ਬਾਕੀ ਆਪਣਾ ਵੀ ਜਿਵੇਂ ਆਪਾਂ ਕਹਿ ਦਈਏ ਆਪਣੇ ਜਿਹੜੀ ਕੌਮ ਆ ਜਿਹੜੀ ਪਿੱਛੋਂ ਸਾਰੇ ਇੱਕ ਵਾਰੀਅਰ ਦੀ ਤਰ੍ਹਾਂ ਨੇ। ਸੋ ਆਪਣਾ ਆਪਾਂ ਹੁਣ ਜਿਵੇਂ ਮੰਨ ਲਓ ਪੱਗ ਬੰਨੀ ਆ ਤੇ ਥੋੜ੍ਹੇ ਆਊਟਫਿਟ ਚੱਲ ਰਹੇ ਆ, ਆਪਣੇ ਫਿਟ ਨਹੀਂ ਹੈਗੇ, ਤੇ ਉਹ ਆਪਾਂ ਕਹਿ ਕੀ ਆਪਾਂ ਰਿਪਰੈਜ਼ੈਂਟ ਕਰ ਰਹੇ ਆ ਆਪਣੀ ਆਉਣ ਵਾਲੀ ਜੋ ਜਨਰੇਸ਼ਨ ਆ ਉਹਨਾਂ ਵਾਸਤੇ, ਆਪਾਂ ਕੀ ਆਪਾਂ ਆਪਣੇ ਆਪ ਨੂੰ ਦਿਖਾ ਰਹੇ ਹਾਂ ਵੀ ਅਸੀਂ ਇੱਦਾਂ ਦੇ ਆ। ਸੋ ਉਹਨਾਂ ਨੂੰ ਇਹ ਦਿਖਾਈਏ ਵੀ ਅਸੀਂ ਆਪਣੇ ਜੋ ਹੈ ਬਲੱਡ ਲਾਈਨ ਸੋ ਇੱਦਾਂ ਡਿਫਰੈਂਟ ਆ, ਤਾਂ ਕਰਕੇ ਉਹਨਾਂ ਨੂੰ ਫਿੱਟ ਹੋਣਾ ਜ਼ਿਆਦਾ ਜ਼ਰੂਰੀ ਮੇਰੇ ਹਿਸਾਬ ਨਾਲ।
ਮਾਲਟਨ ਤੋਂ ਪਾਵਰ ਲਿਫਟਿੰਗ ਮੁਕਾਬਲੇ ਦੀ ਖਾਸ ਰਿਪੋਰਟ Hamdard Tv ਦੇ ਲਈ।